ਗੱਲ ਕਰਦੇ ਆਪਾਂ ਅੱਜ ਉਸ ਥਾਰ ਵਾਲੀ ਬੀਬੀ ਜਿਹਦੀ ਚਰਚਾ ਅੱਜਕੱਲ੍ਹ ਚਾਰੇ ਪਾਸੇ ਆ ਜਿਹੜੀ ਕਿ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੀ ਸ਼ਕੀਨ ਸੀ ਮਹਿੰਗੀਆਂ ਮਹਿੰਗੀਆਂ ਨਾਡੋ ਵਰਗੀਆਂ ਘੜੀਆਂ ਦੀ ਸ਼ਕੀਨ ਸੀ ਜਿਹੜੀ ਕਿ ਕਰੀਬ ਲੱਖ ਡੇਢ ਲੱਖ ਤੋਂ ਘੜੀ ਸਟਾਰਟ ਹੁੰਦੀ ਆ ਜਿਹੜੀ ਕਿ ਇੰਸਟਾਗ੍ਰam ਤੇ ਬੜੀਆਂ ਬਹਿਰਦਸੀ ਵੀਡੀਓ ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਬੀਬੀ ਚਿੱਟੇ ਦਾ ਵਪਾਰ ਕਰਦੀ ਆ ਚਿੱਟੇ ਦਾ ਧੰਦਾ ਕਰਦੀ ਆ ਨਾਡੋ ਵਰਗੀਆਂ ਕੰਪਨੀ ਨੇ ਘੜੀਆਂ ਦੀ ਸ਼ਿਕੀਨ ਸੀ ਜਿਹੜੀ ਲੱਖ ਡੇਢ ਲੱਖ ਦੀ ਘੜੀ ਆ ਜਿਹੜੀ ਉਹਦੇ ਗੁੱਟ ਤੇ ਬੰਨੇ ਆ ਮਹਿੰਗੀਆਂ ਵੰਗੀਆਂ ਸੋਨੇ ਦੀਆਂ ਚੈਨਾ ਚੈਨਾ ਪਾਈਆਂ ਨੇ ਜਿਹਦਾ ਕਰੀਬ 2015 ਦੇ ਵਿੱਚ ਦੱਸਿਆ ਜਾ ਰਿਹਾ ਕਿ ਵਿਆਹ ਹੁੰਦਾ ਤੇ ਜਦੋਂ ਇੱਕ ਸਖਸ ਉਸ ਨੂੰ 2020 ਦੇ ਵਿੱਚ ਐਂਬੂਲੈਂਸ ਡਰਾਈਵਰ ਹੁੰਦਾ ਜਿਹੜਾ ਗਰਮੀਤ ਸਿੰਘ ਦੇ ਘਰ ਵਾਲਾ ਜਿਹੜਾ ਕਿ ਬੰਦਾ ਵਿਆਹ ਹੋਇਆ ਸੀ ਉਸ ਨੂੰ ਅਕਸਰ ਇਹ ਪੁਲਿਸ ਦੀ ਕਾਲੀ ਭੇਡ ਚ ਤਬਾਟਣਾ ਜਿਹੜੀ ਆ ਉਹ ਮਿਲ ਜਾਂਦੀ ਆ ਇੱਕ ਗੀਤ ਆ ਕਿ ਅੱਖੀਆਂ ਦੋ ਹੀ ਚੰਗੀਆਂ ਨੇ ਦੋ ਤੋਂ ਕਿਦੇ ਚਾਰ ਨਾ ਕਰ ਲੈਵੀ ਇਸ ਬੀਬੀ ਨੇ ਉਸ ਦੇ ਨਾਲ ਅੱਖਾਂ ਲੜਾਈਆਂ ਤੇ ਦੋ ਤੋਂ ਚਾਰ ਹੋ ਗਈਆਂ ਚਾਰ ਅੱਖਾਂ ਤੋਂ ਬਾਅਦ ਫਿਰ ਕੀ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਆ ਉਸ ਸਾਕਸ ਜਿਹੜਾ ਬਲਵਿੰਦਰ ਸਿੰਘ ਸੋਨੂ ਸਾਕਸ ਦੱਸਿਆ ਜਾ ਰਿਹਾ ਸੀ ਉਸ ਦੇ ਨਾਲ ਕਰੀਬ 5 ਸਾਲਾਂ ਤੋਂ ਜਿਹੜੀ ਰਹਿ ਰਹੀ ਹੈ ਇਹ ਅਮਰਦੀਪ ਕੌਰ ਕਨਸਟੇਬਲ ਆ ਜਿਹੜੀ ਕਿ ਮਾਨਸਾ ਦੇ ਵਿੱਚ ਇਹਦੀ ਜਿਹੜੀ ਡਿਊਟੀ ਆ ਪਰ ਅਟੈਚਮੈਂਟ ਦੱਸਿਆ ਜਾ ਰਿਹਾ ਕਿ ਬਠਿੰਡੇ ਦੀ ਇੱਕ ਲੈਨਮੈਨ ਦੇ ਵਿੱਚ ਜਿਹੜੀ ਡਿਊਟੀ ਕਰਦੀ ਸੀ ਪਰ ਮਹਿੰਗੀ ਮਹਿੰਗੀ ਗੱਡੀਆਂ ਦੇ ਵਿੱਚ ਘੁੰਮਦੀ ਸੀ ਗੱਡੀ ਉੱਤੇ ਲੋਗੋ ਜਿਹੜਾ ਪੰਜਾਬ ਪੁਲਿਸ ਦਾ ਲੱਗਿਆ ਹੋਇਆ ਸੀ ਤੁਹਾਨੂੰ ਪਤਾ ਕਿ ਜਦੋਂ ਪੰਜਾਬ ਪੁਲਿਸ ਦਾ ਵਾਲਾ ਲੋਗੋ ਦੇਖ ਲੈ ਤਾਂ ਅਗਲਾ ਪਰੇ ਹੋ ਜਾਂਦਾ ਆ ਰਾਹ ਛੱਡ ਦਿੰਦਾ ਕਿ ਪੰਜਾਬ ਪੁਲਿਸ ਆਉਂਦੀ ਆ ਕਿ ਕੀ ਪਤਾ ਸੀ ਲੋਕਾਂ ਨੂੰ ਕਿ ਇਹ 4 ਸਾਲਾਂ ਤੋਂ ਇਹ ਧੰਦਾ ਕਰ ਰਹੀ ਆ ਸਾਡੀਆਂ ਸਰਕਾਰਾਂ ਜਿਹੜੀਆਂ ਕਹਿੰਦੇ ਕਿ ਚਿੱਟੇ ਨੂੰ ਨੱਥ ਪਾਵਾਂਗੇ 4 ਸਾਲਾਂ ਤੋਂ ਪਤਾ ਨਹੀਂ ਲੱਗਿਆ ਕਿ ਇਹ ਪੰਜਾਬ ਪੁਲਿਸ ਦੇ ਵਿੱਚ ਕੀ ਕੁਝ ਚੱਲ ਰਿਹਾ ਕਿ 4 ਸਾਲਾਂ ਤੋਂ ਇਹ ਲੇਡੀ ਇਹ ਬੀਬੀ ਜਿਹੜਾ ਚਿੱਟਾ ਦਾ ਧੰਦਾ ਕਰ ਰਹੀ ਆ ਮਹਿੰਗੀਆਂ ਮਹਿੰਗੀਆਂ ਕੋਠੀਆਂ ਖੜੀਆਂ ਕਰ ਲਈਆਂ ਕਾਰੋਬਾਰ ਖੜਾ ਕਰ ਲਿਆ ਕਰੀਬ ਦੂਜੀ ਜਿਹੜੀ ਉਸ ਬਲਵਿੰਦਰ ਸਿੰਘ ਸੋਨੂ ਦੀ ਜਿਹੜੀ ਇੱਕ ਘਰ ਵਾਲੀ ਉਹਦੇ ਤੁਹਾਨੂੰ ਵੀਡੀਓ ਵੀ ਸੁਣਾਉਣੇ ਆ ਉਹਨੇ ਦੱਸਿਆ ਕਰੀਬ ਇਹਦੇ ਕੋਲੇ 6 ਗੱਡੀਆਂ ਬੁਲਟ ਮੋਟਰਸਾਈਕਲ ਸਕੂਟਰੀ ਤੇ ਪਹਿਲਾਂ ਤੁਹਾਨੂੰ ਮੈਂ ਦੱਸ ਕੇ ਹਟੀਆਂ ਗੱਡੀਆਂ ਹੋਰ ਮੈਂ ਇੰਨਾ ਕੋਸਾ ਵੱਡੇ ਤੋਂ ਵੱਡੇ ਅਧਿਕਾਰੀ ਕੋਲੇ ਆਈਪੀ ਅਧਿਕਾਰੀ ਕੋਲੇ ਇੰਨੀਆਂ ਵਿਸਾਇਲਟੀਆਂ ਇੰਨੀਆਂ ਚੀਜ਼ਾਂ ਨਹੀਂ ਹੋਣੀਆਂ ਮੈਂ ਨਹੀਂ ਸੁਣਿਆ ਕਿ ਇੱਥੇ 50 ਕਿੱਲਿਆਂ ਵਾਲਾ ਵੀ ਜਿਹੜਾ ਨਾਡੋ ਦੀ ਘੜੀ ਬਣ ਸਕਦਾ ਕਿ ਹੋ ਸਕਦਾ ਉਹਨੇ ਨਾਂ ਵੀ ਨਾ ਸੁਣਿਆ ਹੋਵੇ ਦੂਸਰੀ ਗੱਲ ਵੀਡੀਓ ਧਿਆਨ ਨਾਲ ਸੁਣਿਓ ਪੂਰੀ ਆਪਾਂ ਕੱਲੀ ਕੱਲੀ ਅੱਜ ਗੱਲ ਕਰਦੇ ਆ ਹੁਣ ਉਹ ਬੀਬੀ ਦੱਸਦੀ ਆ ਕਿ ਇਸ ਸਪਾਟਨ ਦਾ ਇਸ ਕਾਲੀ ਭੇਡ ਦਾ ਡੀਐਸਪੀ ਨਾਲ ਐਸਐਸਪੀ ਨਾਲ ਐਸਵਾਚਨਾ ਆਈਪੀਐਸ ਅਧਿਕਾਰੀ ਨਾਲ ਕੀ ਸੰਬੰਧ ਨੇ ਕੀ ਉਹਨਾਂ ਦੇ ਨਾਲ ਕੀ ਇਹਦਾ ਕਾਰੋਬਾਰ ਆ ਜੇਕਰ ਇਸ ਬੀਬੀ ਦੀ ਅਨਕਵਾਰੀ ਸੀਬੀਆਈ ਨੂੰ ਸੌਂਪੀ ਜਾਵੇ ਤਾਂ ਬੜੀਆਂ ਪੁਲਿਸ ਦੀਆਂ ਹੋਲ ਕਾਲੀਆਂ ਭੇਡਾਂ ਤੇ ਭੇਡੂ ਬਾਹਰ ਆਉਣਗੇ ਵੱਡੇ ਖੁਲਾਸੇ ਹੋਣਗੇ ਇਹਦੇ ਮਾਵਲੇ ਦੇ ਵਿੱਚ ਇੱਕ ਕੱਲੀ ਇੱਕ ਕਨਸਟੇਬਲ ਇਹ ਕੁੜੀ ਇਹ ਕੱਲੀ ਨਹੀਂ ਚਿੱਟਾ ਵੇਚਦੀ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਇਹਦੇ ਪਤੀ ਬਣਿਆ ਹੋਇਆ ਨਵਾਂ ਨਵਾਂ ਬਲਵਿੰਦਰ ਸਿੰਘ ਜਿਹਦੀ ਕਿ ਕੱਲ ਗੁਰਪ੍ਰੀਤ ਸਿੰਘ ਦੀ ਇਹੜੀ ਉਹਦੀ ਪਤਨੀ ਆ ਜਿਹੜੀ ਇਹ ਸਾਫਕਾ ਪਤਨੀ ਕਹਦੀ ਹੈ ਉਹਦੇ ਨਾਲ ਝੜਪ ਹੋਈ ਆ ਉਹਦੇ ਲੱਪੜ ਮਾਰੇ ਆ ਉਹਦੇ ਤਹਿਤ ਤੇ ਬਲਵਿੰਦਰ ਸਿੰਘ ਤੇ ਪੁਲਿਸ ਵੱਲੋਂ ਜਿਹੜਾ ਪਾਰਟਿਆ ਦਰਜ ਕਰ ਲਿਆ ਗਿਆ ਇੱਕ ਤਰ੍ਹਾਂ ਹੋਰ ਇੱਥੇ ਵੱਡੀ ਹੈਰਾਨੀ ਵਾਲੀ ਗੱਲ ਦੱਸਦਾ ਕਿ ਬਲਵਿੰਦਰ ਸਿੰਘ ਕਹਿ ਰਿਹਾ ਕਿ ਮੈਂ ਡੈਪਾ ਮੇਸੋਂ ਦਾ ਜਿਹੜਾ ਕੇਸ ਆ ਮਾਰਹਾਨੀ ਦਾ ਕੇਸ ਆ ਮੈਂ ਉਹ ਬੀਬੀ ਤੇ ਪਾਉਣ ਗਿਆ ਸੀ ਤੇ ਫਿਰਦਾ ਜੱਜ ਸਾਹਿਬ ਦੇ ਕਮਰੇ ਦੇ ਮੂਹਰੇ ਆ ਜਿੱਥੇ ਜੱਜ ਸਾਹਿਬ ਬੈੰਦਾਗਾ ਉੱਥੇ ਦੱਸੋ ਉੱਥੇ ਡੈਪਾ ਮੇਸੋਂ ਦਾ ਕੇਸ ਪੈਂਦਾ ਕਿ ਵਕੀਲ ਸਾਹਿਬ ਦੇ ਚੈਂਬਰ 'ਚ ਪੈਂਦਾ ਦੂਸਰੀ ਗੱਲ ਜੱਜ ਸਾਹਿਬ ਦੇ ਕਮਰੇ ਕਮਰੇ ਮੂਹਰੇ ਰੂਮ ਹੋਰੇ ਜਿਹੜਾ ਕਿ ਲੜਾਈ ਹੁੰਦੀ ਆ ਹੱਥੋ ਪਾਈ ਹੁੰਦੀ ਆ ਫਿਰ ਪੁਲਿਸ ਆ ਵੇਖਦੀ ਆ ਤੇ ਫਿਰ ਤਮਾਸ਼ਾ ਵੇਖ ਕੇ ਉਹਨੂੰ ਸੜਾਉਣ ਲੱਗਦੀ ਆ ਉਹ ਤਾਨੂੰ ਇੱਥੇ ਇਹ ਦੱਸ ਦੇਵਾਂ ਕਿ ਨਾ ਉਸ ਬੰਦੇ ਦੀ ਪੇਸੀ ਸੀ ਨਾ ਕੁਝ ਹੋਰ ਸੀ ਉੱਥੇ মিডিਆ ਦੇ ਜਿਹੜਾ ਕਰਮਚਾਰੀ ਆ ਉਹਨੂੰ ਨੇੜੇ ਨਹੀਂ ਫੜਕਣ ਦਿੱਤਾ ਜਾਂਦਾ ਕਰੀਬ ਮੇਰੇ ਹਿਸਾਬ ਨਾਲ ਉੱਥੇ ਬੰਦਾ ਵੀਡੀਓ ਨਹੀਂ ਬਣਾ ਸਕਦਾ ਪਰ ਇਹ ਜਿਹੇ ਸਾਕਸ ਨੇ ਜਿਹੜੇ ਕਿ ਉੱਥੇ ਤੱਕ ਪਹੁੰਚਦੇ ਆ ਤੇ ਪੁਲਿਸ ਕੀ ਕਰਦੀ ਆ ਪਹਿਲਾਂ ਤੁਹਾਨੂੰ ਮੈਂ ਉਸ ਲੇਡੀ ਦੇ ਇੱਕ ਵੀਡੀਓ ਸੁਣਾਦਾ ਫਿਰ ਅੱਗੇ ਗੱਲਬਾਤ ਕਰਦੇ ਆ ਵੱਡੇ ਖੁਲਾਸੇ ਹੋਣਗੇ ਵੀਡੀਓ ਧਿਆਨ ਨਾਲ ਸੁਣਨਾ ਤੇ ਖਾਕੀ ਐਮ ਨਹੀਂ ਬਦਨਾਮ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਅਰਜਾਨਾ ਕਹਿਣਾ ਕਿ ਕਾਲੀਆਂ ਭੇਡਾਂ ਜ਼ਿਆਦਾ ਵੱਡ ਚੁੱਕੀਆਂ ਨੇ ਹੁਣ ਭੇਡੂ ਵੀ ਸਾਹਮਣੇ ਆਉਣਗੇ ਉਹ ਵੀ ਜਿਹੜੇ ਬੜੇ ਬੜੇ ਅਫਸਰ ਨੇ ਅਧਿਕਾਰੀ ਨੇ ਜਿਹੜੇ ਇਸ ਮਹਿਲਾ ਦੇ ਨਾਲ ਰਲੇ ਹੋਏ ਨੇ ਹਣ ਦੋ ਦਿਨਾਂ ਦਾ ਰਿਮਾਂਡ ਲਿੱਤਾ ਪੁਲਿਸ ਨੇ ਪਹਿਲਾਂ ਤਿੰਨ ਦਿਨਾਂ ਦਾ ਮੰਗਿਆ ਇੱਕ ਦਿਨ ਦਾ ਮਿਲਿਆ ਹੁਣ ਕਹਿੰਦੇ ਚਾਰ ਦਿਨਾਂ ਦਾ ਮੰਗਿਆ ਤੇ ਦੋ ਦਿਨ ਦਾ ਮਿਲਿਆ ਜੇਕਰ ਇਹੀ ਇੱਥੇ ਇਹੀ ਕੰਮ ਕੋਈ ਹੋਰ ਬੰਦਾ ਕਰਦਾ ਜਾਂ ਸਿੱਖ ਕਰਦਾ ਮੈਂ ਇਹ ਨਹੀਂ ਕਹਿੰਦਾ ਕਿ ਉਹ ਕੋਈ ਚੰਗਾ ਕੰਮ ਆ ਜਾਂ ਵਧੀਆ ਕੰਮ ਆ ਕਹਿੰਦਾ ਭਾਵ ਕਿ ਪੁਲਿਸ ਦੱਸ ਦੇਣਾ ਦਾ ਰਿਮਾਂਡ ਮੰਗਦੀ ਆ ਕਰੀਬ 7 ਦਿਨਾਂ ਦਾ ਰਿਮਾਂਡ ਦਿੱਤਾ ਜਾਂਦਾ ਇੱਥੇ ਹੀ ਵੱਡਾ ਇੱਕ ਸਵਾਲੀਆ ਚਿੰਨ੍ਹ ਖੜਾ ਹੁੰਦਾਗਾ ਕੀ ਗੱਲ ਜਿਹੜਾ ਕਿ ਇਹ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਨੇ ਉਹ ਤੁਹਾਨੂੰ ਅੱਗੇ ਮੈਂ ਇਸ ਬੀਬੀ ਦੀ ਵੀਡੀਓ ਸੁਣਾ ਕੇ ਤੁਹਾਡੇ ਨਾਲ ਮੈਂ ਅੱਗੇ ਗੱਲਬਾਤ ਕਰਦਾ ਧਿਆਨ ਦੇ ਨਾਲ ਸੁਣਨਾ ਤੁਸੀਂ ਚਾਰ ਮਲਾਜਮ ਨੇ ਵੱਡੇ ਅਧਿਕਾਰੀ ਨੇ ਜਿੰਨਾ ਕੋਲ ਮੈਂ ਮੈਨੂੰ ਕੋਈ ਡਰ ਨਹੀਂ ਕਿਸੇ ਦਾ ਜਿੰਨਾ ਨਾਂ ਨੇ ਰੱਤਾ ਕੱਟ ਕੇ ਆਈ ਐ ਮੇਰੇ ਕੋਲ ਪ੍ਰੂਫ ਨੇ ਵਿਧ ਪ੍ਰੂਫ ਜਦੋਂ ਟਾਈਮ ਆਊਗਾ ਮੈਂ ਉਹ ਤੁਹਾਡੇ ਐਸਐਸਪੀ ਦੇ ਰੈਕ ਦੇ ਬੰਦੇ ਨੇ ਠੀਕ ਹੈ ਨਾ ਐਸਐਸਪੀ ਦੇ ਰੈਕ ਨਾਮ ਦੱਸੂਗੀ ਨਾਮ ਵੀ ਦੱਸੂਗੀ ਮੈਂ ਕਿਉਂਕਿ ਉਹਨਾਂ ਦੇ ਨਾਲ ਰੱਤਾ ਕੱਟ ਕੇ ਆਈ ਐ ਮੈਂ ਤੁਹਾਨੂੰ ਚੇਤਾਵਨੀ ਕਰਦੀ ਆ ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਤੁਸੀਂ ਇਹ ਗੰਦੇ ਬੰਦਿਆਂ ਨੂੰ ਬਚਾਇਆ ਤੇ ਮੈਂ ਆਪ ਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਾ ਸਵੈਤ ਖਤਮ ਕਰੂੰਗੀ ਉਹਦਾ ਜ਼ਿੰਮੇਵਾਰ ਆਪਾ ਸ਼ਾਸਨ ਹੋਏਗਾ ਮੈਂ ਲੈ ਕੇ ਜਾਊਂਗੀ ਉਹਨਾਂ ਦੇ ਵਿਧ ਪ੍ਰੂਫ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿਨੀ ਆ ਜਿਹੜੇ ਵੱਧਿਆ ਅਧਿਕਾਰੀ ਤੁਹਾਡੇ ਨਾਲ ਰਾਤਾਂ ਟੱਟੀਆਂ ਹੋਈਆਂ ਨੇ ਠੀਕ ਹੈ ਤੁਹਾਡੀਆਂ ਚੈਟਾਂ ਤੁਹਾਡੇ ਫੋਟੋਆਂ ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ ਮੇਰੇ ਦੋਮਤਿਆਂ ਨੂੰ ਜੋ ਮੇਰਾ ਤੁਸੀਂ ਹੋ ਗਿਆ ਅੱਜ ਅਸੀਂ ਛੜਕਾ ਤੇ ਰਹਿ ਰਿਆ 2022 ਦੇ ਮੈਨੂੰ ਘਰੋਂ ਕੱਢਿਆ ਨਿਕੋ ਥਾਣੀ ਕਰਿਆ ਨੂੰ ਮੈਂ ਧੱਕੇ ਖਾਂਦੀ ਫਿਰਦੀ ਆ ਇਹ ਸਾਰੀ ਪ੍ਰਾਪਰਟੀ ਇੰਨਾ ਬਣਾ ਰਖਿਆ ਕਿੱਥੋਂ ਬਣਾਈ ਆ ਮੈਂ ਐਸਐਫਪੀ ਨਾਲ ਪਟੇੰਡਾ ਐਸਐਫਪੀ ਨਾਲ ਬਹੁਤ ਬਹੁਤ ਧੰਨਵਾਦ ਕਰਦੀ ਆ ਜਿਨੇ ਨਿਆਂ ਕੀਤਾ ਇਹ ਜੀ ਲੇਡਿੰਗ ਨੂੰ ਵੜਿਆ ਹੋਰ ਵੀ ਕਈ ਜਿਹੜੇ ਅਜ ਕੰਮ ਕਰਦੇ ਨੇ ਮਲਾਜਮ ਦੀ ਯਾਦ ਵਿੱਚ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਨੀ ਆ ਬੰਦ ਕਰ ਦੋ ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਐਸਬੀਬੀ ਦੀਆਂ ਭਾਵਨਾਵਾਂ ਸਮਝਣ ਵਾਲੀਆਂ ਨੇ ਬੜਾ ਕੁਝ ਇਹਦੇ ਵਿੱਚ ਸਮਝਿਆ ਜਾ ਸਕਦਾ ਜੇਕਰ ਆਪਾਂ ਇਨਸਾਨੀ ਹ ਤੌਰ ਤੇ ਵੇਖੀਏ ਜੇਕਰ ਇਹ ਵੇਖਣਾ ਕਿ ਭਾਈ ਇਹਨਾਂ ਦੀ ਆਪਸੀ ਲੜਾਈ ਆ ਇਹਨਾਂ ਦਾ ਆਪਸ ਦਾ ਕਲੇਸ਼ ਆ ਉਹ ਤੋਂ ਪਰਾਂ ਛੱਡ ਕੇ ਆਪਾਂ ਜੇਕਰ ਵੇਖੀਏ ਉਹ ਇੱਕ ਬੱਕਰਾ ਬਿਸਾਗਾ ਜਦੋਂ ਆਪਣਾ ਘਰ ਦਾ ਹਰੇਕ ਦਾ ਘਰੇਲੂ ਮਸਲਾ ਹੁੰਦਾਗਾ ਪਰ ਹੁਣ ਇਸ ਲੇਡੀ ਜੀ ਨੇ ਜਿਹੜੇ ਕਿ ਬੜੇ ਬੜੇ ਅਧਿਕਾਰੀਆਂ ਦੇ ਨਾਂ ਲੈਤੇ ਆ ਵਿਦ ਪ੍ਰੂਫ ਦੱਸ ਰਹੀ ਹੈ ਇਲਜ਼ਾਮ ਲਾਏ ਨੇ ਇਸ ਲੇਡੀ ਜੀ ਨੇ ਕਿ ਡੀਐਸਪੀ ਐਸਐਸਪੀ ਤੱਕ ਦੇ ਰੈਂਕ ਦੇ ਅਧਿਕਾਰੀ ਨੇ ਇਹ ਵੀ ਦੱਸਿਆ ਜਾ ਰਿਹਾ ਜਦੋਂ ਇਹ ਮਹਿਲਾ ਫੜੀ ਗਈ ਆ ਉਦੋਂ ਇਹ ਵੀ ਧਮਕੀਆਂ ਦਿੰਦੀ ਸੀ ਕਿ ਉਸ ਆਈਪੀਐਸ ਨਾਲ ਅਧਿਕਾਰੀ ਦੇ ਨਾਲ ਚੈਟ ਕਰ ਰਹੀ ਸੀ ਤੇ ਪੁਲਿਸ ਮੁਲਾਜ਼ਮ ਨੂੰ ਕਹਿ ਰਹੀ ਸੀ ਕਿ ਮੈਂ ਤੁਹਾਨੂੰ ਗੱਲ ਕਰਾਉਣੀ ਆ ਪਰ ਇੱਕ ਨੌਜਵਾਨ ਪੁਲਿਸ ਦਾ ਜਿਹੜਾ ਨੌਜਵਾਨ ਆ ਸਲੂਟ ਆ ਉਹ ਜੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਇਹਦੇ ਤੋਂ ਦੋ Apple ਦੇ ਮੋਬਾਈਲ ਨੇ ਜਿਹੜੇ ਝੱਟ ਖੋਲੇ ਉਹਨਾਂ ਮੋਬਾਈਲਾਂ ਦੇ ਵਿੱਚ ਕਿਸ-ਕਿਸ ਦੇ ਨੰਬਰ ਨੇ ਕਿਸ-ਕਿਸ ਦੇ ਨਾਲ ਚੈਟ ਹੁੰਦੀ ਆ ਕਿੱਥੇ-ਕਿੱਥੇ ਗੱਲ ਹੁੰਦੀ ਆ ਕਿੱਥੋਂ-ਕਿੱਥੋਂ ਚਿੱਟਾ ਆਉਂਦਾ ਸੀ ਬੜਾ ਕੁਝ ਸਾਹਮਣੇ ਆ ਸਕਦਾ ਜੇਕਰ ਇਹਦੀ CBI ਇਨਕੁਆਇਰੀ ਹੋ ਸਕੇ ਕਿਉਂਕਿ ਖਾਸ ਕਰਕੇ ਮੈਂ ਤੁਹਾਨੂੰ ਪਤਾ ਹੈਗਾ ਕਿ ਪੁਲਸਾ ਆਪਣਿਆਂ ਨੂੰ ਬਚਾਉਂਦੀ ਆ ਸਰਕਾਰ ਵੀ ਜਿਵੇਂ ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਕਰਨ ਮਾਮਲੇ ਦੇ ਵਿੱਚ ਪਿੱਟ ਪਿੱਟ ਥਾਪੜ ਰਹੀ ਆ ਪੁਲਿਸ ਦੀ ਤੇ ਕਦੇ ਹੋ ਸਕਦਾ ਕਿ ਕਦੇ ਇਸ ਬੀਬੀ ਵੀ ਕਦੇ ਬਾਹਰ ਨਾ ਆ ਜਾਵੇ ਜਿਸ ਤਰ੍ਹਾਂ ਦੇ ਹਾਲਾਤ ਨੇ ਜੇਕਰ ਇਸ ਬੀਬੀ ਤੇ ਇਹੀ ਪਰਚਾ ਹੁੰਦਾ ਚਿੱਟੇ ਦਾ ਕਰੀਬ 17 65 71 17 ਗ੍ਰਾਮ ਦੱਸਿਆ ਜਾ ਰਿਹਾ 17 18 ਗ੍ਰਾਮ ਆ ਇਹਦੇ ਵਿੱਚ ਕਰੀਬ 2-2.5 ਮਹੀਨਿਆਂ ਦੇ ਵਿੱਚ ਵਿੱਚ ਇਹ ਬੀਬੀ ਬਾਹਰ ਆ ਜਾਣੀ ਹੈ ਜੇਕਰ ਕੋਈ ਹੋਰ ਕੇਸ ਨਾ ਪਾਇਆ ਪੁਲਿਸ ਨੇ ਤਾਂ ਫਿਰ ਇਸ ਬੀਬੀ ਦਾ ਅੱਜ ਡਿਸਮਿਸ ਕਰ ਦਿੱਤੀ ਆ ਇਹਨੂੰ ਡਿਸਮਿਸ ਨਾਲ ਕੀ ਹੋਣਾਗਾ ਜਿਹੜੀ ਮਹਿਲ ਖੜੇ ਕਰ ਦਿੱਤੇ ਆ ਜਿਹੜੇ ਕਿ 1 ਲੱਖ ਇੱਕ ਦਿਨ ਦੇ ਵਿੱਚ ਲੱਖਾਂ ਰੁਪਇਆ ਕਮਾਉਂਦੀ ਹੋਣੀ ਆ ਚਿੱਟੇ ਦਾ ਕਾਰੋਬਾਰ 2020 ਤੋਂ ਚੱਲਦਾ ਆ ਰਿਹਾ ਸਰਕਾਰਾਂ ਇਥੇ ਆਵਾਜ਼ ਦੀ ਪਾਰਟੀ ਦੀ 3 ਸਾਲ ਸਰਕਾਰ ਹੋ ਗਈ ਤੇ ਉਸ ਤੋਂ ਪਹਿਲਾਂ ਜਿਹੜੀ ਸਰਕਾਰ ਸੀ ਜਿਹੜੀ ਕਹਿੰਦੀ ਅਸੀਂ ਚਿੱਟਾ ਖਤਮ ਕਰਾਂਗੇ ਕਾਂਗਰਸ ਦੀ ਕੈਪਟਨ ਦੀ ਸਰਕਾਰ ਸੀ ਇਸ ਕਰਕੇ ਲੋਕਾਂ ਨੇ ਬਦਲਾ ਲੈਂਦਾ ਸੀ ਕਿ ਉਹ ਸਰਕਾਰਾਂ ਕੁਝ ਨਹੀਂ ਕਰਦੀਆਂ ਕਾਲੀ ਤੇ ਕਾਂਗਰਸੀ ਇਹ ਬਦਲਾ ਆਈਏ ਇਹ ਬਦਲਾ ਹੁਣ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਕੁ ਬਦਲਾ ਆ ਚੁੱਕਿਆ ਹੈ ਇਹ ਤੁਸੀਂ ਵੇਖ ਹੀ ਰਹੇ ਹੋ ਅਹਲਾਤ ਵੇਖ ਰਿਹਾ ਹਾਂ ਅੱਜ ਰੋਜ਼ ਪੰਜਾਬ ਦੇ ਕੇ ਪੰਜਾਬ ਦੇ ਸੜਕਾਂ ਤੇ ਨੰਗਾ ਨਾਚ ਹੋ ਰਿਹਾਗਾ ਲੁੱਟਖੁਆ ਹੋ ਰਹੀਆਂ ਨੇ ਅਨਕਾਊਂਟਰ ਹੋ ਰਹੇ ਨੇ ਫੇਕ ਅਨਕਾਊਂਟਰ ਹੋ ਰਹੇ ਨੇ ਅਜੇ ਬੀਬੀਆਂ ਸਰੇ ਆਪ ਪੋਰਸ ਦੇ ਵਿੱਚ ਰਹਿ ਕੇ ਚਿੱਟੇ ਦਾ ਧੰਦਾ ਕਰਦੀਆਂ ਨੇ ਪਤਾ ਨਹੀਂ ਕਿੰਨੇ ਕੁ ਪੁਲਿਸ ਮੁਲਾਜ਼ਮ ਹੋਣਗੇ ਜਿਹੜੇ ਕਿ ਅਜੇ ਥਾਣਿਆਂ ਦੇ ਵਿੱਚ ਤਾਇਨਾਤ ਨੇ ਖੁਦ ਚਿੱਟਾ ਪੀਂਦੇ ਆ ਤੇ ਵੇਚਦੇ ਵੀ ਆ ਪਰ ਸਰਕਾਰ SSP ਕੋਲੇ ਇਹਨਾਂ ਦਾ ਰਿਕਾਰਡ ਕਿਉਂ ਨਹੀਂ ਇਹਨਾਂ ਜਿਹੜੇ ਦਾਗੀ ਮੁਲਾਜ਼ਮ ਨੇ ਉਹਨਾਂ ਦਾ ਰਿਕਾਰਡ SSP ਕੋਲੇ ਹੋਣਾ ਜ਼ਰੂਰੀ ਆ ਕਿ ਕਿਹੜੇ ਥਾਣੇ ਦੇ ਵਿੱਚ ਕਿੰਨੇ ਮੁਲਾਜ਼ਮ ਨੇ ਕਿਹੜੇ ਥਾਣੇ ਦੇ ਵਿੱਚ ਕਿਹੜੇ-ਕਿਹੜੇ ਮੁਲਾਜ਼ਮ ਕੀ ਕੰਮ ਕਰਦੇ ਆ ਕੀ ਉਹ ਧੰਦਾ ਕਰਦੇ ਆ ਕੀ ਪੁਲਸ ਦੇ ਅਧਿਕਾਰੀ ਜਾਂ SSP ਸਾਹਿਬ ਨੂੰ ਇਹ ਪਤਾ ਨਹੀਂ ਕਿ ਥਾਣੇ ਦੇ ਵਿੱਚ ਆ ਬੰਦੇ ਗੰਦ ਪਾ ਰਹੇ ਆ ਕਿ ਇਹਨਾਂ ਨੂੰ ਅਸੀਂ ਨੱਥ ਪਾਈਏ ਇਹ ਲੈਡੀ ਕਾਰ ਟੇਬਲ ਆ ਐਨੇ ਟਾਈਮ ਤੋਂ ਬਚਦੀ ਆ ਰਹੀ ਆ ਇਹ ਵੀ ਦੱਸਿਆ ਜਾ ਰਿਹਾ ਕਿ ਮਹੀਨਾ ਦੋ ਮਹੀਨੇ ਪਹਿਲਾਂ ਇਹਦੀ ਗੱਡੀ ਦੇ ਵਿੱਚ ਬਰਨਾ ਦੇ ਵਿੱਚ ਚਿੱਟਾ ਸੀ ਪੁਲਿਸ ਅਧਿਕਾਰੀਆਂ ਨੇ ਰੋਕੀ ਨਾ ਕਿ ਤੇ ਕਰੀਬ 7 ਸ਼ਾਮ ਦੇ 7 ਵਜੇ ਸਿਰਫ ਦੋ ਮੁਲਾਜ਼ਮ ਨਾਕੇ ਤੇ ਸੀ ਇਹ ਦੋ ਜਣੇ ਸੀ ਤੇ ਇਹ ਜਿਹੜਾ ਬਲਵਿੰਦਰ ਸਿੰਘ ਦੱਸਿਆ ਜਾ ਰਿਹਾ ਕਹਿੰਦੇ ਇਸ ਲੇਡੀ ਜੀ ਨੇ ਉਹਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੇ ਬਣਾਈ ਤੇ ਡਰਾਇਤ ਮਕਾਇਆ ਉਹਨਾਂ ਕੋਲੇ ਲੇਡੀ ਪੁਲਿਸ ਮੌਜੂਦ ਨਹੀਂ ਸੀ ਇਸ ਕਰਕੇ ਕਹਿੰਦੇ ਉੱਤੋਂ ਉਹਨਾਂ ਨੂੰ ਡਰਾਇਤ ਮਗਾ ਕੇ ਫੇਰ ਫਰਾਰ ਹੋ ਗਈ ਬੜਾ ਟਾਈਮ ਦਾ ਕੋਈ ਚੱਲਦਾ ਆ ਰਿਹਾ ਕਹਿੰਦੇ ਹੁੰਦੇ ਆ ਕਿ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਵੇਗੀ ਕਹਿੰਦੇ ਹੁੰਦੇ ਆ ਕਿ ਵੀ ਜੋ ਵੀ ਬੰਦਾ ਕਰਦਾ ਆਖਰ ਉਹਨੂੰ ਭਰਨੀਆ ਪੈਂਦੀਆਂ ਨੇ ਆਪਾਂ ਲੋਕਾਂ ਤੋਂ ਜਾਂ ਹੋਰ ਤੋਂ ਆਪਾਂ ਉਲਾ ਰੱਖ ਸਕਦੇ ਆ ਪਰ ਉਸ ਅਕਾਲ ਪੁਰਖ ਤੋਂ ਉਸ ਪ੍ਰਮਾਤਮਾ ਤੋਂ ਉਲਾ ਨਹੀਂ ਰੱਖ ਸਕਦੇ ਦੂਸਰੀ ਗੱਲ ਹੁਣ ਉਸ ਇਸ ਅਮਨਦੀਪ ਦੇ ਘਰ ਵਾਲਾ ਦੇ ਪੱਤੇ ਆ ਦਰਜ ਹੋਇਆ ਤੇ ਉਹਨੂੰ ਵੀ ਫੜਿਆ ਫੜ ਲੈਣਗੇ ਗਿਰਫਜ਼ਾਰ ਕਰ ਲੈਣਗੇ ਹਜੇ ਫਿਲਹਾਲ ਇਹ ਕੋਈ ਖਬਰ ਨਹੀਂ ਆਈ ਚਲੋ ਗਿਰਫਜ਼ਾਰ ਹੁੰਦਾਗਾ ਹੋ ਜੂ ਇੱਕ ਦੋ ਦਿਨਾਂ ਦੇ ਵਿੱਚ ਆ ਜੇਕਰ 500000 ਮਾੜ ਲੈ ਕੇ ਉਸ ਤੋਂ ਵੀ ਵੱਡੇ ਖਲਾਸੇ ਹੋਣਗੇ ਤੇ ਕੀ ਕੁਝ ਫਿਰ ਨਿਕਲੂਗਾ ਤੁਹਾਡੇ ਸਭ ਦੇ ਸਾਹਮਣੇ ਆ ਬੇਸਾਕ ਉਹ ਬੰਦਾ ਆਪਣੇ ਘਰ ਵਾਲੇ ਤੇ ਦੋਸ ਲਾ ਰਿਹਾ ਉਹ ਹੋ ਤੇ ਦੋਸ ਰਹੀ ਆ ਉਹ ਮੈਟਰ ਨਹੀਂ ਗੱਲ ਕਰਦੀ ਆਪਾਂ ਉਸ ਮੈਟਰ ਵੱਲ ਜਾਣੇ ਨਹੀਂ ਕਿ ਕਿਹਦੇ ਕਿੰਨੇ ਪਰਚੇ ਆ ਕਿਹਦੇ ਕੀ ਪਰਚੇ ਆ ਜੇ ਪਰਚੇ ਕੀਤੇ ਭਾਈ ਉਹ ਪੁਲਿਸ ਨੇ ਕੀਤੇ ਆ ਉਹ ਆਲ ਅਦਾਲਤਾਂ ਦੇ ਵਿੱਚ ਆਪਣੇ ਝਗੜਾ ਜਿਹੜਾਗਾ ਕੇਸ ਨੇ ਉਹ ਨਪਟਾਰਿਆ ਪੇਸ਼ੀਆਂ ਤੇ ਜਾ ਰਿਹਾ ਗੱਲ ਮੌਕੇ ਦੀ ਆ ਕਿ ਤੁਸੀਂ ਹੁਣ ਕੀ ਕਰ ਰਹੇ ਹੋ ਤੇ ਕੀ ਕਰਦੇ ਹੋ ਗੱਲ ਇਹ ਆ ਆਪਣੇ ਤੇ ਦੱਸੋ ਕਿ ਤੁਹਾਡੇ ਤੇ ਕਿੰਨੇ ਪਰਤੇ ਆ ਆਪਣਾ ਨਹੀਂ ਕੋਈ ਦੱਸਦਾ ਆਪਣੇ ਦੱਸ ਕੇ ਜਿਹੜੀਆਂ ਦੋ ਧੀਆਂ ਨੇ ਜਿਹੜੀਆਂ ਉਸ ਲੇਡੀ ਜੀ ਨਾਲ ਬਿਲਕ ਕਰੀਆਂ ਨੇ ਉਹਦੇ ਬਾਰੇ ਦੱਸ ਪਈਏ ਤੇ ਦੋ ਧੀਆਂ ਤੇਰੀਆਂ ਹੈ ਹੀ ਕਿ ਨਾ ਹੈਗੀਆਂ ਡੀਐਨਏ ਟੈਸਟ ਕਰਵਾ ਲੈਂਦੇ ਆ ਕਿ ਤੇਰੀਆਂ ਹੈ ਨਹੀਂ ਇਹ ਅੱਜ ਧੀਆਂ ਛੜਕ ਤੇ ਰੋਂਦੀਆਂ ਕਰ ਲਾਉਂਦੀਆਂ ਪਈਆਂ ਨੇ ਇੱਕ 5-7 ਸਾਲ ਦੀ ਆ ਇਕ ਸੱਤ ਤਨੇ ਕ ਸਾਲ ਦੀ ਆ ਇਹਦੇ ਦਰੰਦੇ ਬੰਦੇ ਪਤਾ ਨਹੀਂ ਕਿੰਨੇ ਕਿਸ ਦੁਨੀਆ ਦੇ ਵਿੱਚ ਸਮਾਜ ਦੇ ਵਿੱਚ ਨੇ ਜਿਹੜੇ ਕਿ ਪੁਲਸ ਨੂੰ ਨੱਥ ਪਾਉਣੇ ਚਾਹੁੰਦੀ ਆ ਇਹ ਕੰਮ ਪੁਲਸ ਦੇ ਵਿੱਚ ਮੈਂ ਤਾਂ ਹੁਣ ਪਹਿਲਾਂ ਵੀ ਬੜੇ ਬਾਰੀ ਕਿਹਾ ਤੇ ਅੱਜ ਵੀ ਕਹਣਾ ਕਿ ਜੇਕਰ ਕੱਲੀ ਪੰਜਾਬ ਦੀ ਪੁਲਸ ਸੁਧਰ ਜਾਵੇ ਤਾਂ ਸਾਰਾ ਸੰਸਾਰ ਸੁਧਰ ਜਾਊਗਾ ਸਾਰਾ ਪੰਜਾਬ ਸੁਧਰ ਜਾਊਗਾ ਪਰ ਇਹ ਨਹੀਂ ਸੁਧਰਦੇ ਇਹ ਨਹੀਂ ਲੋਟੋਂਦੇ ਨਾ ਇਹ ਰਿਸ਼ਤ ਮੰਗਣੋਂ ਤੋਂ ਹਟਣਾ ਨਾ ਇਹ ਆਹਾ ਧੰਦੇ ਜਿਹੜੇ ਕਾਲੇ ਧੰਦੇ ਕਰਦੇ ਨੇ ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ ਕੁਝ ਕੁ ਕਾਲੀਆਂ ਭੇਡਾਂ ਜਾਨੀ ਕਿ ਜਾਦੇ ਕਾਲੀਆਂ ਭੇਡਾਂ ਕਹ ਲਈਏ ਆਪਾਂ ਇਹ ਕੋਈ ਆਤਕਤ ਨਹੀਂ ਨਹੀਂ ਕਿ ਆਪਾਂ ਕਹੇ ਦੇ ਕਿ ਬੰਦੇ ਚੰਗੇ ਬੰਦੇ ਘਟ ਰਹੇਗੇ ਤੇ ਮਾੜੇ ਬੰਦੇ ਪੁਲਿਸ ਦੇ ਵਿੱਚ ਜਾਦੇ ਭਰਤੀ ਹੋਗੇ ਅੱਜ ਇਹ ਸਰਕਾਰ ਨੂੰ ਬੜਾ ਡਿਸੀਜਨ ਲੈਣਾ ਪਊਗਾ ਸਖਤ ਨੋਟਿਸ ਪਹਿਲਾਂ ਆਪਣੀ ਪੁਲਿਸ ਤੇ ਲੈਵੇ ਤੇ ਫਿਰ ਹੁਣ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਸ ਬੀਬੀ ਕੋਲ ਜਿਹੜੀ ਆਲੀ ਸੈਣ ਐਡ ਨੇ ਕੋਠੀਆਂ ਨੇ ਮਹਿੰਗਿਆਕਾਰਾਂ ਨੇ ਪੁਲਸ ਕਹਿ ਰਹੀ ਹੈ ਜਾਂਚ ਕਰਾਂਗੇ ਜਾਂਚ ਕਰਾਵਾਂਗੇ ਜਾਂਚ ਕੀ ਤੋਂ ਕਰੋਗੇ ਕੀ ਤੋਂ ਕਰਾਉਂਗੇ ਤੁਹਾਡੇ ਸਾਹਮਣੇ ਦਿਖ ਰਹੀ ਆ ਦੋ ਦੋ ਤਿੰਨ ਤਿੰਨ ਮੰਜ਼ਲੀਏ ਕੋਠੀਆਂ ਪਾਈਆਂ ਚਿੱਟੇ ਦਾ ਵਪਾਰ ਕਰਨੀ ਪੜੀ ਗਈ ਆ ਦੇਖਦੇ ਆ ਕਿ ਭਗਵੰਤ ਮਾਨਾ ਗਰੀਬਾਂ ਦੇ ਘਰੇ ਤੇ ਬਲਡوزر ਚਲਾਉਂਦਾ ਜਾਂ ਫਿਰ ਇਸ ਮਹਿਲਾ ਦੇ ਘਰ ਉੱਤੇ ਵੀ ਜਿਹੜਾ ਕੋਠੀ ਉੱਤੇ ਵੀ ਕਦੋਂ ਪੀਲਾ ਪੰਜਾ ਚੱਲੇਗਾ ਕਦੋਂ ਬਲਡوزر ਚੱਲੇਗਾ ਇਹ ਲੋਕ ਸਭ ਹੁਣ ਸਭ ਦੀਆਂ ਨਿਗਾ ਇਸ ਵੱਲ ਟਿਕੀਆਂ ਹੋਈਆਂ ਨੇ ਕਦੇ ਰੀਲਾਂ ਦੀ ਸਕੀਨ ਆ ਗਾਣਿਆਂ ਦੀ ਸਕੀਨ ਮਹਿੰਗੇ ਮਹਿੰਗੇ ਕੱਪੜਿਆਂ ਦੀ ਸਕੀਨ ਆ ਮਹਿੰਗੇ ਮਹਿੰਗੇ ਘੜੀਆਂ ਦੀ ਸਕੀਨ ਆ ਤੇ ਫਿਰ ਜੋ ਚੱਕ ਮੇ ਗਾਣੇ ਹੁੰਦੇ ਆ ਬੱਦਮਾਸ਼ੀ ਵਾਲੇ ਉਹਨਾਂ ਤੇ ਇਸ਼ਟਾ ਤੇ ਰੀਲਾ ਬਣਾਉਣੀ ਆ ਇਹ ਰੀਲਾ ਜਿਹੜੀਆਂ ਇਸ਼ਟਾ ਤੇ ਇਸ ਤਰ੍ਹਾਂ ਨਹੀਂ ਬਣਦੀ ਐ ਕਿ ਬੇਸ਼ੱਕ ਉਹਦਾ ਡੋਪਟਾਈਟ ਆਉਂ ਨੈਗੇਟਿਵ ਆਇਆ ਪਰ ਇਹ ਕੁਝ ਨਹੀਂ ਕਹਿ ਸਕਦੇ ਕਿ ਕੀ ਕੁਝ ਹੋ ਰਿਹਾ ਕੀ ਕੁਝ ਨਹੀਂ ਇਹਦੇ ਵਿੱਚ ਵੀ ਬੜਾ ਕੁਝ ਹੋ ਸਕਦਾਗਾ ਤੇ ਪਰ ਇਹ ਪੂਰੀ ਇਨਕਵਾਰੀ ਜਿਹੜੀ ਕਰਨ ਦਾ ਜਿਹੜਾ ਮਾਮਲਾ ਹੈਗਾ ਇਹ ਪੁਲਿਸ ਦੀਆਂ ਕਾਲੀਆਂ ਭੇਡਾਂ ਨੂੰ ਨੱਥ ਫੇਰੀ ਪਾ ਸਕੂ ਜੇਕਰ ਸੀਬੀਆਈ ਇਨਕਵਾਰੀ ਕਰੇ ਮੈਂ ਕਹਿੰਦਾ ਜੇਕਰ ਹਰ ਇੱਕ ਜ਼ਿਲ੍ਹੇ ਦੀ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੀ ਇਨਕਵਾਰੀ ਕੀਤੀ ਜਾਵੇ ਇਹ ਤੋਂ ਸਾਂਟਿਆ ਜਾਵੇ ਕਿ ਪੁਲਿਸ ਦੇ ਵਿੱਚ ਕਿੰਨੀਆਂ ਕਾਲੀਆਂ ਭੇਡਾਂ ਨੇ ਕਿਹੜੇ ਥਾਣੇ ਦੇ ਵਿੱਚ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਕਿੰਨੇ ਅਫਸਰ ਨੇ ਜਾਂ ਲੇਡੀਜ਼ ਨੇ ਜਾਂ ਔਰਤ ਨੇ ਜਾਂ ਬੰਦੇ ਨੇ ਮਰਦ ਨੇ ਉਹਨਾਂ ਦੀ ਗਿਣਤੀ ਕੀਤੀ ਜਾਵੇ ਕਿਹੜੇ ਕਿਹੜੇ ਪਰਚਿਆਂ ਚ ਨਵਾਲਬ ਨੇ ਜਾਂ ਕਿਹੜੇ ਕਿਹੜੇ ਉਹ ਧੰਦੇ ਕਰਦੇ ਨੇ ਪੁਲਿਸ ਨੂੰ ਸਾਰਾ ਪਤਾ ਹੁੰਦਾਗਾ ਜੇਕਰ ਸਾਰੇ ਥਾਂ ਆਪਣੇ ਜ਼ਿਲ੍ਹਿਆਂ ਦੇ ਚੈਕਿੰਗ ਕੀਤੀ ਜਾਵੇ ਤਾਂ ਇੱਕ ਪਾਸੇ ਇਹਨਾਂ ਦਾ ਢੇਰ ਲਾਇਆ ਜਾਊਗਾ ਜਾਨੀ ਕਿ ਇੱਕ ਜੇਲ ਇਹਨਾਂ ਨਾਲ ਭਰ ਜਾਊਗੀ। ਬਾਕੀ ਦੇਖਦੇ ਆ ਕਿ ਜੇਲਾ ਕੈਦੀਆਂ ਦੇ ਨਾਲ ਭਰੀਆਂ ਨੇ ਮੈਂ ਕਹਿੰਦਾ ਕਿ ਪੁਲਿਸ ਦੀਆਂ ਕਾਲੀਆਂ ਭੇਡਾਂ ਦੇ ਨਾਲ ਇੱਕ ਜੇਲ ਭਰ ਜਾਊਗੀ ਜੇ ਤੁਸੀਂ ਸ਼ਾਂਤੀ ਕਰਨ ਲੱਗ ਜੋਂ। ਪਰ ਸ਼ਾਂਤੀ ਕੌਣ ਕਰੂਗਾ ਇਹ ਆਉਣ ਵਾਲਾ ਦੱਸੂਗਾ ਭਗਤ ਮੈਨੂੰ ਦਿਓ ਇਜਾਜ਼ਤ ਅਗਲੀ ਵੀਡੀਓ ਤੱਕ ਤੁਸੀਂ ਬਣੇ ਰਹੋ ਇਸ ਵੀਡੀਓ ਨੂੰ ਬਾਕੀ ਬਾਕੀ ਸ਼ੇਅਰ ਕਰ ਜਰੂਰ ਕਰ ਦਿਓ ਕਿਉਂਕਿ ਉਸ ਭੈਣ ਜਿਹੜੀ ਰੋਂਦੀਆਂ ਕਰ ਲਾਉਂਦੀ ਆ ਉਸ ਨੂੰ ਵੀ ਇਨਸਾਫ਼ ਮਿਲ ਸਕੇ ਕਿਉਂਕਿ ਦਰਦ ਮੈਂ ਤੁਹਾਨੂੰ ਪਹਿਲਾਂ ਕਿ ਇਨਸਾਨੀਅਤ ਤੌਰ ਤੇ ਆਪਾਂ ਹਰ ਇੱਕ ਬੰਦੇ ਦੇ ਨਾਲ ਖੜਨਾ ਹੁੰਦਾਗਾ ਦੋ ਧੀਆਂ ਦੀ ਮਾਂ ਅੱਜ ਰੋਂਦੀ ਕਰ ਲਾਉਂਦੀ ਆ ਕਿਸੇ ਦਾ ਜੀ ਨਹੀਂ ਕਰਦਾ ਉੱਥੇ ਜਾ ਕੇ ਕੋਰਟ ਦੇ ਵਿੱਚ ਆਪਣੀ ਇੱਜ਼ਤ ਰੋਲਣ ਦਾ ਆਪਣੀਆਂ ਬੱਚੀਆਂ ਨਾਲ ਜਾ ਕੇ ਇਹ ਹਗਾਮਾ ਕਰਨ ਦਾ ਜਿਹਦੇ ਦਿਲ ਤੇ ਲੱਗੀ ਹੁੰਦੀ ਆ ਜਿਹਦੇ ਅੰਦਰ ਦਰਦ ਹੁੰਦਾ ਜਿਹਦੇ ਨਾਲ ਬੀਤਿਆ ਹੁੰਦੀ ਆ ਉਸ ਬੰਦੇ ਨੂੰ ਪਤਾ ਹੁੰਦਾ ਤੇ ਉਹ ਉਸ ਔਰਤ ਦੇ ਨਾਲ ਬੀਤੀਆਂ ਨੇ ਕਮੇ ਉਹ ਰਾਤਾਂ ਕੱਟ ਰਹੀ ਆ ਕਮੇ ਉਹ ਦਿਨ ਕੱਟ ਰਹੀ ਆ ਠੀਕ ਆ ਕਿ ਭਾਈ ਉਹਦੇ ਤੇ ਪਰਚੇ ਹੋਣਗੇ ਸਾਨੂੰ ਇਸ ਗੱਲ ਦਾ ਕੋਈ ਇਲਮ ਨਹੀਂ ਪਰ ਜੋ ਅੱਜ ਦੇ ਹਾਲਾਤ ਨੇ ਅਸੀਂ ਉਹਨਾਂ ਨੂੰ ਮਾਪਣਾ ਹੁੰਦਾ ਉਹਨਾਂ ਨੂੰ ਹੁੰਦਾ ਤੇ ਅੱਗੇ ਕੀ ਬਣਦਾ ਤੇ ਅਗਲੀ ਜਿਹੜੀ ਵੀਡੀਓ ਜਲਦੀ ਤੁਹਾਡੇ ਤੱਕ ਆ ਲੈ ਕੇ ਹਾਜ਼ਰ ਹੋਵਾਂਗੇ ਸਾਇਦ ਆਪਾਂ ਗੱਲਬਾਤ ਕਰਾਂਗੇ ਭਾਈ ਅੰਮਰਪਾਲ ਸਿੰਘ ਦੇ ਮੁੱਦੇ ਉੱਤੇ ਕਾਫੀ ਟਾਈਮ ਹੋ ਗਿਆ ਤੇ ਉਸ ਅੰਮਰਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਉਹਦੇ ਤਹਿਤ ਗੱਲਬਾਤ ਕਰਾਂਗੇ ਮੈਨੂੰ ਦਿਓ ਆਜ਼ਾਦ ਤੁਸੀਂ ਵੇਖਦੇ ਰਹੋ ਪੰਜਾਬੀ ਬਸਰ ਟੀਵੀ ਧੰਨਵਾਦ ਵੈਦਿਕਾ ਖਾਲਸਾ ਵੈਦਿਕੀ ਪਤੇ